Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੁਸੀਂ ਦੇਖਿਆ ਹੋਣਾ, ਦਾਤਾ ਜੀ ਦੇ ਦਰਬਾਰ ਤੇ ਬਹੁਤ ਸਾਰੇ ਲੋਕ ਆਉਂਦੇ ਨੇ। ਬਹੁਤ ਸਾਰੇ ਲੋਕ ਦਾਤਾ ਜੀ ਦੇ ਦਰਬਾਰ ਤੇ ਵੱਖਰੀਆਂ ਵੱਖਰੀਆਂ ਚੀਜ਼ਾਂ ਲੈ ਕੇ ਆਉਂਦੇ ਨੇ। ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਦਾਤਾ ਜੀ ਨੂੰ ਬਰਫੀ ਦਾ ਪ੍ਰਸ਼ਾਦ ਚੜ੍ਹਾਉਂਦੇ ਨੇ। ਜੇਕਰ ਆਪਾਂ ਗੱਲ ਕਰੀਏ ਕਿ ਦਾਤਾ ਜੀ ਨੂੰ ਬਹੁਤ ਸਾਰੇ ਲੋਕ ਬਰਫੀ ਦਾ ਪ੍ਰਸ਼ਾਦ ਕਿਉਂ ਚੜ੍ਹਾਉਂਦੇ ਨੇ ਜਾਂ ਕੋਈ ਵੀ ਚੀਜ਼ ਕਿਉਂ ਚੜ੍ਹਾਉਂਦੇ ਨੇ, ਤਾਂ ਉਹ ਲੋਕਾਂ ਦਾ ਇਹ ਸੋਚਣਾ ਹੈ ਕਿ ਸਾਡੇ ਦਾਤਾ ਜੀ ਦਾ ਸਾਡੇ ਪ੍ਰਤੀ ਪਿਆਰ ਹੈ ਤੇ ਦੂਸਰਾ, ਅਸੀਂ ਆਪਣੇ ਪਰਿਵਾਰ ਲਈ ਸੁੱਖ ਸ਼ਾਂਤੀ ਲਈ ਚੜ੍ਹਾਉਂਦੇ ਹਾਂ, ਸਾਡੇ ਘਰ ਦੁੱਖ ਨਾ ਆਵੇ, ਅਸੀਂ ਹਮੇਸ਼ਾ ਬਰਕਤ ਵੱਲ ਜਾਈਏ। ਇਸੇ ਕਰਕੇ ਲੋਕ ਦਾਤਾ ਜੀ ਨੂੰ ਬਹੁਤ ਸਾਰੀਆਂ ਚੀਜ਼ਾਂ ਚੜ੍ਹਾਉਂਦੇ ਨੇ। ਪਰ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਜਾ ਰਿਹਾ, ਜੇਕਰ ਤੁਸੀਂ ਦਾਤਾ ਜੀ ਨੂੰ ਉਹ ਚੀਜ਼ ਚੜ੍ਹਾਉਂਦੇ ਹੋ, ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ ਤੇ ਜੇਕਰ ਤੁਸੀਂ ਕਿਸੇ ਦੁੱਖ ਵਿੱਚ ਫਸੇ ਹੋ ਤਾਂ ਨਿਕਲ ਜਾਵੋਗੇ। ਨਿਕਲਿਆ ਵਿਗੜਿਆ ਕੰਮ ਵੀ ਬਣ ਜਾਵੇਗਾ ਤੇ ਸਭ ਤੋਂ ਵੱਡੀ ਗੱਲ, ਤੁਹਾਨੂੰ ਕਦੀ ਕਿਸੇ ਚੀਜ਼ ਦੀ ਦਿੱਕਤ ਨਹੀਂ ਆਵੇਗੀ। ਪਰ ਉਸ ਚੀਜ਼ ਨੂੰ ਚੜ੍ਹਾਉਣ ਲਈ ਆਪਾਂ ਇੱਕ ਗਲਤੀ ਦਾ ਖਾਸ ਧਿਆਨ ਰੱਖਣਾ ਹੈ। ਆਪਾਂ ਉਸ ਵੀਡੀਓ ਦੇ ਅਖੀਰ ਵਿੱਚ ਦੱਸਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ, ਉਸ ਵਿੱਚ ਸੰਤਾਂ ਦੀ ਕਹਾਣੀ ਪੜ੍ਹ ਕੇ ਮੇਰੇ ਮਨ ਵਿੱਚ ਇਹ ਗੱਲ ਆਈ ਕਿ ਤੁਹਾਡੇ ਨਾਲ ਵੀ ਇਹ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਜੋ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿ ਸਕੋ। ਇੱਕ ਵਾਰ ਦੀ ਗੱਲ ਹੈ, ਇੱਕ ਇਨਸਾਨ ਸੀ ਜੋ ਸੰਤਾਂ ਕੋਲ ਜਾਂਦਾ ਸੀ। ਉਹ ਇਨਸਾਨ ਉਸ ਸੰਤਾਂ ਕੋਲੋਂ ਤਾਂ ਜਾਂਦਾ ਸੀ ਕਿਉਂਕਿ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਉਸ ਇਨਸਾਨ ਉਹਨਾਂ ਸੰਤਾਂ ਤੋਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਸਿੱਖ ਲੈਂਦਾ ਸੀ। ਇੱਕ ਦਿਨ ਉਸ ਇਨਸਾਨ ਨੂੰ ਅਜਿਹੀ ਗੱਲ ਸਿੱਖਣ ਨੂੰ ਮਿਲੀ ਜਿਸ ਨੇ ਉਸ ਦੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਸਾਰੇ ਕੰਮ ਬਣਨ ਲੱਗ ਪਏ, ਸਾਰੇ ਦੁੱਖ ਦੂਰ ਹੋ ਗਏ ਤੇ ਫਿਰ ਉਸ ਇਨਸਾਨ ਨੇ ਉਸ ਚੀਜ਼ ਬਾਰੇ ਆਪਣੀ ਕਿਤਾਬ ਵਿੱਚ ਲਿਖਿਆ। ਉਹ ਇਨਸਾਨ ਉਸ ਸੰਤਾਂ ਕੋਲ ਜਾਂਦਾ ਸੀ। ਇੱਕ ਵਾਰ ਕੀ ਹੋਇਆ, ਉਹ ਇਨਸਾਨ ਸੰਤਾਂ ਕੋਲੋਂ ਬੈਠਾ ਸੀ। ਸੰਤਾਂ ਨੇ ਕਿਹਾ ਕਿ ਇੱਦਾਂ ਕਰੋ, ਬਾਹਰ ਗੇੜਾ ਲਾ ਕੇ ਆਉਂਦੇ ਹਾਂ। ਤਾਂ ਉਹ ਇੱਕ ਸੜਕ 'ਤੇ ਜਾਂਦੇ ਨੇ, ਉਹਨਾਂ ਨੂੰ ਇੱਕ ਲੋੜਵੰਦ ਇਨਸਾਨ ਮਿਲਿਆ। ਤਾਂ ਉਹ ਲੋੜਵੰਦ ਇਨਸਾਨ ਕਹਿਣ ਲੱਗਾ ਕਿ ਰੱਬ ਦੇ ਨਾਮ 'ਤੇ ਮੈਨੂੰ ਕੁਛ ਦੇ ਦਿਓ। ਤਾਂ ਸੰਤਾਂ ਦੇ ਹੱਥ ਵਿੱਚ ਬਹੁਤ ਸਾਰੇ ਪੈਸੇ ਸੀ, ਤਾਂ ਉਹਨਾਂ ਨੇ ਉਹ ਪੈਸੇ ਉਹ ਲੋੜਵੰਦ ਨੂੰ ਦੇ ਦਿੱਤੇ। ਉਹ ਇਨਸਾਨ ਜੋ ਸੰਤਾਂ ਕੋਲੋਂ ਬੈਠਦਾ ਸੀ, ਉਹ ਕਹਿਣ ਲੱਗਾ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ। ਸੰਤ ਆਖਦੇ ਨੇ, ਹਾਂਜੀ ਪੁੱਛੋ, ਕੀ ਪੁੱਛਣਾ ਹੈ?
ਤਾਂ ਉਹ ਇਨਸਾਨ ਕਹਿਣ ਲੱਗਾ, ਤੁਹਾਡੇ ਕੋਲੋਂ ਕੋਈ ਕਮਾਈ ਦਾ ਸਾਧਨ ਵੀ ਹੈ ਨਹੀਂ, ਤੁਹਾਡੇ ਕੋਲ ਇਹ ਪੈਸੇ ਕਿੱਥੋਂ ਆਏ? ਤਾਂ ਸੰਤਾਂ ਨੇ ਜਵਾਬ ਦਿੱਤਾ ਕਿ ਕੱਲ੍ਹ ਮੇਰੇ ਕੋਲੋਂ ਕੋਈ ਸੰਗਤ ਆਈ ਸੀ, ਉਹਨਾਂ ਨੇ ਮੈਨੂੰ ਪੈਸੇ ਦਿੱਤੇ। ਤੇ ਸੰਤ ਕਹਿਣ ਲੱਗੇ ਕਿ ਜਿੰਨੇ ਕੁ ਪੈਸੇ ਮੈਨੂੰ ਚਾਹੀਦੇ ਸੀ, ਮੈਂ ਵਰਤ ਲਏ, ਬਾਕੀ ਪੈਸੇ ਮੈਂ ਲੋੜਵੰਦ ਇਨਸਾਨ ਨੂੰ ਦੇ ਦੇਵਾਂਗਾ। ਮੈਂ ਆਹੀ ਸੋਚਿਆ ਸੀ, ਤਾਂ ਹੀ ਮੈਂ ਸਾਰੇ ਪੈਸੇ ਇਸ ਲੋੜਵੰਦ ਇਨਸਾਨ ਨੂੰ ਦੇ ਦਿੱਤੇ। ਅੱਗੋਂ ਇਨਸਾਨ ਫਿਰ ਇੱਕ ਸਵਾਲ ਕਰਦਾ ਹੈ, ਬਾਕੀ ਪੈਸੇ ਤੁਸੀਂ ਰੱਖ ਲੈਂਦੇ, ਜੇਕਰ ਤੁਹਾਨੂੰ ਲੋੜ ਪੈ ਜਾਂਦੀ, ਤੁਸੀਂ ਫਿਰ ਵਰਤ ਲੈਂਦੇ। ਤਾਂ ਅੱਗੋਂ ਸੰਤ ਵੀ ਜਵਾਬ ਦਿੰਦੇ ਕਿ ਪਰਮਾਤਮਾ ਨੇ ਉਸ ਇਨਸਾਨ ਨੂੰ ਇੱਕ ਵੱਡਾ ਜੀਵਨ ਦਿੱਤਾ ਹੈ, ਇੰਨਾ ਵਧੀਆ ਸਰੀਰ ਦਿੱਤਾ ਹੈ, ਕੀ ਆਪਾਂ ਉਹਨਾਂ ਨੂੰ ਪੈਸੇ ਨਹੀਂ ਦੇ ਸਕਦੇ? ਪੈਸੇ ਦਾ ਕੀ ਹੈ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਉਹ ਇਨਸਾਨ ਫਿਰ ਇੱਕ ਸਵਾਲ ਕਰਦਾ ਹੈ ਕਿ ਸੰਤ ਜੀ, ਹੁਣ ਤੁਹਾਡੇ ਕੋਲੋਂ ਕੋਈ ਵੀ ਪੈਸਾ ਨਹੀਂ ਹੈ। ਮੰਨ ਲਵੋ ਜੇਕਰ ਤੁਹਾਨੂੰ ਹੁਣ ਪੈਸੇ ਦੀ ਲੋੜ ਪੈ ਜਾਵੇ, ਤੁਹਾਡੀ ਤਬੀਅਤ ਖਰਾਬ ਹੋ ਜਾਵੇ ਜਾਂ ਐਮਰਜੈਂਸੀ ਪੈ ਜਾਵੇ, ਤਾਂ ਤੁਸੀਂ ਪੈਸੇ ਕਿੱਥੋਂ ਲੈ ਕੇ ਆਵੋਗੇ? ਤਾਂ ਉਹ ਸੰਤ ਦਾ ਜਵਾਬ ਬਹੁਤ ਹੀ ਧਿਆਨ ਨਾਲ ਸੁਣਿਓ, ਬਹੁਤ ਹੀ ਵਧੀਆ ਜਵਾਬ ਦਿੱਤਾ ਉਹਨਾਂ ਨੇ। ਉਹ ਸੰਤ ਆਖਦੇ ਕਿ ਮੈਂ ਆਪਣੇ ਆਪ ਨੂੰ ਆਪਣੇ ਮੁਰਸ਼ਿਦ ਨੂੰ ਚੜ੍ਹਾ ਦਿੱਤਾ ਹੈ, ਹੁਣ ਮੇਰੀ ਜ਼ਿੰਮੇਵਾਰੀ ਰੱਖਣਾ ਵੀ ਉਹਨਾਂ ਦਾ ਫਰਜ਼ ਹੈ। ਮੈਂ ਕਦੋਂ ਆਪਣੇ ਆਪ ਨੂੰ ਆਪਣੇ ਪਰਮਾਤਮਾ ਨੂੰ ਚੜ੍ਹਾਇਆ ਹੋਇਆ ਹੈ, ਮੈਨੂੰ ਨਹੀਂ ਪਤਾ। ਉੱਦਾਂ ਦਾ ਉਹ ਮੇਰੀ ਜ਼ਿੰਮੇਵਾਰੀ ਸੰਭਾਲ ਰਹੇ ਨੇ, ਮੇਰੇ ਸਾਰੇ ਕੰਮ ਉਹ ਆਪ ਹੀ ਕਰ ਰਹੇ ਨੇ, ਫਿਰ ਮੈਂ ਚਿੰਤਾ ਕਿਉਂ ਕਰਾਂ? ਮੇਰਾ ਅੱਜ ਤੱਕ ਕੋਈ ਵੀ ਕੰਮ ਨਹੀਂ ਰੁਕਿਆ। ਮੈਂ ਜੋ ਵੀ ਸੋਚਦਾ ਹਾਂ, ਫਿਰ ਮੈਂ ਚਿੰਤਾ ਕਿਉਂ ਕਰਾਂ? ਮੈਂ ਜੋ ਵੀ ਸੋਚਦਾ, ਮੈਂ ਪਾ ਲੈਂਦਾ ਹਾਂ। ਜਦ ਕੁਝ ਵੀ ਹੋਇਆ, ਉਹ ਆਪੇ ਸਾਂਭ ਲਵਣਗੇ। ਸੰਤ ਉਸ ਇਨਸਾਨ ਨੂੰ ਆਖਦੇ ਨੇ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਵਾਰੀ ਇਹ ਕਰਕੇ ਤਾਂ ਵੇਖੋ, ਤੇਰਾ ਮਨ ਵੀ ਖੁਸ਼ ਹੋ ਜਾਵੇਗਾ, ਤੇਰੀ ਜ਼ਿੰਦਗੀ ਵਿੱਚ ਹੀ ਖੁਸ਼ੀਆਂ ਹੀ ਖੁਸ਼ੀਆਂ ਆ ਜਾਵਣਗੀਆਂ। ਪਰ ਇੱਕ ਗਲਤੀ ਕਦੇ ਨਾ ਕਰੀਂ। ਉਹ ਇਨਸਾਨ ਆਖਦਾ, ਦੱਸੋ ਸੰਤ ਜੀ, ਉਹ ਕਿਹੜੀ ਗਲਤੀ ਹੈ? ਸੰਤ ਜੀ ਆਖਦੇ ਨੇ ਕਿ ਜੇਕਰ ਤੂੰ ਇੱਕ ਵਾਰੀ ਆਪਣੇ ਪਰਮਾਤਮਾ ਨੂੰ, ਆਪਣੇ ਆਪ ਨੂੰ ਉਹਨਾਂ ਨੂੰ ਚੜ੍ਹਾ ਦਿੱਤਾ, ਬਾਅਦ ਵਿੱਚ ਆਪਣਾ ਯਕੀਨ ਉਸ ਤੇ ਪੱਕਾ ਰੱਖੀਂ। ਇੱਦਾਂ ਨਾ ਹੋਵੇ ਕਿ ਮੁਸੀਬਤ ਆਵੇ ਤੇ ਤੂੰ ਡੋਲ ਜਾਵੇਂ। ਮੁਸੀਬਤ ਆਵੇਗੀ, ਪਰ ਉਹ ਆਪਣੇ ਆਪ ਕੱਢ ਲਵਣਗੇ, ਕਿਉਂਕਿ ਜੇਕਰ ਤੇਰਾ ਯਕੀਨ ਪੱਕਾ ਹੋਇਆ, ਫਿਰ ਉਹ ਸਾਰੇ ਤੇਰੇ ਕੰਮ ਆਪ ਕਰਨਗੇ। ਇਸੇ ਤਰ੍ਹਾਂ ਆਪਾਂ ਆਪਣੇ ਮੁਰਸ਼ਿਦ ਪੀਰ ਤੇ ਯਕੀਨ ਪੱਕਾ ਬਣਾ ਕੇ ਰੱਖਣਾ ਹੈ ਤੇ ਆਪਣੇ ਆਪ ਨੂੰ ਆਪਣੇ ਪੀਰ ਮੁਰਸ਼ਿਦ ਨੂੰ ਸੌਂਪ ਦੇਣਾ ਹੈ। ਆਪਣੀ ਸਾਰੀ ਜ਼ਿੰਮੇਵਾਰੀ ਆਪਣੇ ਪੀਰ ਮੁਰਸ਼ਿਦ ਹੀ ਕਰਨਗੇ। ਬਸ ਕਿਹੜੀਆਂ ਦੋ ਗੱਲਾਂ ਦਾ ਧਿਆਨ ਰੱਖਣਾ ਹੈ? ਸਭ ਤੋਂ ਪਹਿਲਾਂ ਵਿਸ਼ਵਾਸ ਰੱਖਣਾ, ਦੂਸਰਾ ਆਪਣੇ ਪੀਰ ਮੁਰਸ਼ਿਦ ਦੀ ਯਾਦ ਵਿੱਚ ਰਹਿਣਾ ਤੇ ਤੀਸਰਾ ਖਾਸ ਗੱਲ ਇਹ ਹੈ ਕਿ ਮਿਹਨਤ ਜ਼ਰੂਰ ਕਰਨੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੇਂ ਨਵੇਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਹੋਰ ਨਵੇਂ ਨਵੇਂ ਅਪਡੇਟਸ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਦੀ।